ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਐਂਡ ਵਾਲੇ ਸੈਕਸ਼ਨ ਵਿੱਚ ਅਸੀਂ ਆਪਣੇ ਜਿਹੜੇ ਦਰਸ਼ਕਾਂ ਦੇ ਫੇਸਬੁੱਕ ਮੈਸੇਜ, ਮੈਂ ਚਾਹਾਂਗੀ ਕਿ ਉਹ ਤੁਸੀਂ ਸਾਡੇ ਦਰਸ਼ਕਾਂ ਨਾਲ ਡਿਸਕਸ ਕਰ ਦਿਓ।
ਜੀ। ਵੀਰ ਮੋਹਨਜੀਤ ਸਿੰਘ ਖਾਲਸਾ ਲਿਖਦੇ ਨੇ, ਡਾਕਟਰ ਸਾਹਿਬ, ਇੱਕ ਦਿਨ ਦੁਨੀਆ ਦੇਖੇਗੀ ਇਸ Punjab ਵਿੱਚ ਕੋਈ ਡੇਰਾ ਡੂਰਾ ਨਹੀਂ ਰਹੇਗਾ, ਕਿਉਂਕਿ young Khalsa will lead this history. After all, ਗੁਰੂ ਦਾ ਖਾਲਸਾ ਰਾਜ ਕਰੇਗਾ ਤੇ ਪੂਰੀ ਦੁਨੀਆ ਨੂੰ ਲੀਡ ਕਰੇਗਾ।
ਜੀ।
ਬੜਾ ਆਸ਼ਾਵਾਦੀ, ਆਪਟੀਮਿਸਟਿਕ ਪਹੁੰਚ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਡੇਰੇ ਡੂਰੇ ਜਿਹੜੇ ਨੇ, ਮੁਗਲਾਂ ਦੇ ਵੇਲੇ ਵੀ ਉਹ ਪ੍ਰਿਥੀ ਚੰਦ ਦੀ ਔਲਾਦ ਹੋਏ, ਰਾਮ ਰਾਈਏ, ਧੀਰ ਮਲੀਏ, ਬਾਈ ਮੰਜੀਆਂ, ਮਸੰਦ, ਇਹ ਸਾਰਿਆਂ ਨੂੰ ਹੀ ਹਕੂਮਤ ਦੀ ਪੁਸ਼ਤਪਨਾਹ ਹੁੰਦੀ ਸੀ। ਤੇ ਜਦੋਂ ਸਿੱਖਾਂ ਦੇ ਹੱਥ 'ਚ ਪੋਲੀਟੀਕਲ ਪਾਵਰ ਆਈ, ਫਿਰ ਇਹ ਸਾਰੇ ਗਾਇਬ ਹੋ ਗਏ, ਲੱਭੇ ਨਹੀਂ ਕੋਈ ਵੀ।
ਜੀ।
ਸੋ ਇਹ ਵੀ ਅੱਜ ਜਿਹੜੇ ਖੜੇ ਕੀਤੇ ਹੋਏ ਨੇ, ਇਹ ਸਿਆਸੀ ਤਾਕਤ ਨੇ ਖੜੇ ਕੀਤੇ ਨੇ ਔਰ ਸਾਡਾ ਫੋਕਸ ਆਪਣੀ ਕੌਮੀ ਆਜ਼ਾਦੀ Khalistan ਲਈ ਹੋਣਾ ਚਾਹੀਦਾ ਹੈ। Khalistan ਦੇ ਨਾਲ ਇਹ ਸਾਰਾ ਹੀ ਜਿਹੜਾ ਹੈ, ਇਹ ਲੱਭਣਗੇ ਵੀ ਨਹੀਂ ਕਿਤੇ।
ਜੀ।
ਵੀਰ ਅਮਰਜੀਤ ਸਿੰਘ ਅੱਜ ਲਿਖਦੇ ਨੇ, "The night is darkest just before the dawn. Doctor Sahib, until Sikhs don't realize why Guru Sahib created Khalsa Panth and what is the sole purpose of Panj Pyare, this darkness will continue." ਬੜਾ ਇਹਨਾਂ ਦਾ ਵੀ ਪਹਿਲਾਂ ਵੀ ਇਹਨਾਂ ਨੇ ਲਿਖਿਆ ਸੀ ਲਾਸਟ ਟਾਈਮ, ਬੜਾ ਆਪਟੀਮਿਸਟ ਇਹਨਾਂ ਦਾ ਕਮੈਂਟ ਹੁੰਦਾ ਕਿ ਉਹਨਾਂ ਨੇ ਕਿਹਾ ਕਿ ਵੀ ਜਿਵੇਂ ਸਵੇਰਾ ਚੜ੍ਹਨ ਤੋਂ ਪਹਿਲਾਂ ਰਾਤ ਹਨੇਰੀ ਹੁੰਦੀ ਜਾਂਦੀ ਹੈ, ਡਾਰਕ ਹੁੰਦੀ ਹੈ, ਇਵੇਂ ਹੀ ਹੈ ਕਿ ਅਲਟੀਮੇਟਲੀ ਸਵੇਰਾ ਚੜ੍ਹੇਗਾ। ਪਰ ਸਾਨੂੰ ਸਿੱਖਾਂ ਨੂੰ ਇਹ ਸਮਝਣਾ ਪਏਗਾ ਵੀ ਗੁਰੂ ਸਾਹਿਬ ਨੇ ਖਾਲਸਾ ਪੰਥ ਕਿਉਂ ਸਿਰਜਿਆ, ਉਹਦੀ ਕਿਉਂ ਸਾਜਨਾ ਕੀਤੀ ਔਰ ਪੰਜ ਪਿਆਰਿਆਂ ਦਾ ਜਿਹੜਾ ਉਹ ਕੀ ਕਨਸੈਪਟ ਹੈ, ਕੀ ਮਹੱਤਵ ਹੈ।
ਜੀ।
ਜਦੋਂ ਤੱਕ ਤੁਸੀਂ ਇਹ ਨਹੀਂ ਸਮਝਦੇ, ਇਹ ਹਨੇਰੀ ਰਾਤ ਜਿਹੜੀ ਹੈ ਲੰਬੀ ਹੁੰਦੀ ਜਾਏਗੀ। ਬਹੁਤ ਖੂਬਸੂਰਤ ਇਹਨਾਂ ਦਾ ਐਨਾਲਿਸਿਸ ਹੈ। ਵੀਰ ਸਰਬਜੀਤ ਸਿੰਘ ਲਿਖਦੇ ਨੇ, ਖਾਲਸਾ ਜੀ ਮਾਫ ਕਰਨਾ, ਭਾਰਤ ਵਿੱਚ ਤਾਂ ਏਜੰਸੀਆਂ ਸਿੱਖਾਂ ਨੂੰ ਖਰਾਬ ਕਰ ਰਹੀਆਂ ਹਨ, ਪਰ ਇੱਧਰ ਬਾਹਰਲੇ ਗੁਰੂ ਵਿੱਚ ਕੌਣ ਹੈ ਜੋ ਲੜਾਈ ਝਗੜੇ ਕਰਵਾ ਰਿਹਾ ਹੈ? ਵੀਰ ਸਰਬਜੀਤ ਸਿੰਘ ਜੀ, ਇੱਥੇ ਵੀ ਅਮਰੀਕਨ ਐਮਬੈਸੀਆਂ, ਕੌਂਸੂਲੇਟਸ, ਅਮਰੀਕਾ 'ਚ 8 ਉਹਨਾਂ ਦੇ ਘੱਟੋ ਘੱਟ ਕੌਂਸੂਲੇਟ ਨੇ, ਐਮਬੈਸੀਆਂ ਨੇ, ਹਜ਼ਾਰਾਂ EMPLOYEE ਨੇ। ਇੱਥੇ ਵੀ ਗੁਰਦੁਆਰਿਆਂ ਦੇ ਵਿੱਚ ਜਿਹੜੀ ਵੱਡੀ ਗਿਣਤੀ ਦੇ ਵਿੱਚ ਝਗੜੇ ਨੇ, ਬੇਸ਼ੱਕ ਹਉਮੈ ਦਾ ਇੱਕ ਆਪਣਾ ਰੋਲ ਹੈ, ਪਰ ਇਹਦੇ ਪਿੱਛੇ ਵੀ ਇਹੀ ਅਨਸੀਨ ਹੈਂਡ ਹੈ।
ਜੀ।
ਐਮਬੈਸੀਆਂ, ਕੌਂਸੂਲੇਟ ਇੱਥੇ ਵੀ ਐਕਟਿਵ ਨੇ, ਇਹ ਬਾਰੇ ਭੁਲੇਖਾ ਨਾ ਹੋਏ ਕਿ ਵੀ ਉੱਥੇ ਹੀ ਉਹਨਾਂ ਦਾ ਰੋਲ ਹੈ। ਵੀਰ ਜੁਝਾਰ ਵਿਰਕ, ਜੀਤਾ ਸੰਦਰ, ਮਨਪ੍ਰੀਤ ਸਿੰਘ ਇਹ ਫਤਿਹ ਅਰਜ਼ ਕਰਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਜੀਤ ਸਿੰਘ ਖਾਲਸਾ ਕਹਿੰਦੇ ਨੇ, ਅਕਾਲੀ ਦਲ ਸਿਰਸੇ ਸਾਂਧ ਦੇ ਪੈਰਾਂ ਵਿੱਚ ਚਲਾ ਗਿਆ।
ਕਰੀ।
ਬਿਲਕੁਲ ਠੀਕ ਹੈ। ਬਲਜੀਤ ਸਿੰਘ ਖਾਲਸਾ, ਸਰਬਜੀਤ ਸਿੰਘ ਲਿਖਦੇ ਨੇ, ਬਾਦਲਾਂ ਤੋਂ ਮੁਕਤ ਕਰਵਾਓ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਨੂੰ। ਨਹੀਂ, ਹੁਣ ਤਾਂ ਇਹਨਾਂ ਦੀ ਵੈਸੇ ਹੀ ਮੁਕਤੀ ਚਾਹੀਦੀ ਹੈ। ਇਹਨਾਂ ਨੂੰ ਹੁਣੇ ਮੁਕਤ ਹੋਣ ਦਾ ਇਹਨਾਂ ਦਾ ਟਾਈਮ ਆ ਗਿਆ ਹਰ ਚੀਜ਼ ਤੋਂ।
ਜੀ।
ਸੁਰਿੰਦਰ ਸਿੰਘ, JS Pandal, Deep sweet Jatt, Gursewak Singh Sandhu, DK Davinder Singh, ਇਹ ਸਾਰੇ ਫਤਿਹ ਔਰ Khalistan ਜ਼ਿੰਦਾਬਾਦ ਲਿਖਦੇ ਨੇ। ਵੀਰ ਹਰਮੇਲ ਸਿੰਘ, ਸਿੱਖ ਪੰਥ ਵਿਰੋਧੀ ਸਾਰੇ ਡੇਰੇ ਬਾਦਲ ਅਕਾਲੀ ਦਲ ਦੀ ਮਦਦ ਤੇ ਆਏ, ਹੁਣ ਬਾਦਲ ਪ੍ਰੇਮੀ ਦਲ ਸਿੱਖ ਕੌਮ ਨਾਲ ਸਿੱਧੀ ਟੱਕਰ ਲਵੇਗਾ। RSS ਤੇ ਸ਼ਿਵ ਸੈਨਾ ਤੇ ਹੋਰ ਸਿੱਖ ਪੰਥ ਵਿਰੋਧੀ ਕੱਟੜ ਹਿੰਦੂ ਜਥੇਬੰਦੀਆਂ ਬਾਦਲ ਦੀ ਮਦਦ ਤੇ ਆਈਆਂ। ਭਾਰਤੀ ਏਜੰਸੀਆਂ ਲਈ ਵੀ ਬਾਦਲ ਸਿੱਖ ਕੌਮ ਨੂੰ ਗੁਲਾਮ ਬਣਾ ਕੇ ਰੱਖਣ ਵਾਲਾ ਸਭ ਤੋਂ ਵੱਡਾ ਸੰਦ ਹੈ। ਬਿਲਕੁਲ ਹਰਮੇਲ ਸਿੰਘ ਹੋਰਾਂ ਦੀ ਜਿਹੜੀ ਹੁੰਦੀ ਹੈ ਪਹੁੰਚ ਬਿਲਕੁਲ ਕਲੀਅਰ ਹੁੰਦੀ ਹੈ, ਕੋਈ if ਐਂਡ ਬਟ ਨਹੀਂ ਹੁੰਦਾ।
clear ਹੁੰਦੀ
ਕਹਿੰਦਾ ਐਂਡ ਆਫ ਦਾ ਡੇ ਇਹਨਾਂ ਤੋਂ ਵੱਧ ਕੇ ਜ਼ਲੀਲ ਬੰਦਾ ਉਹਨਾਂ ਨੂੰ ਕੌਣ ਮਿਲ ਸਕਦਾ ਹੈ ਬਾਦਲ ਤੋਂ, ਜਿਹੜਾ ਕਿ ਸਿੱਖੀ ਔਰ ਸਾਡੀ ਕੌਮੀ ਅਰਜ ਔਰ ਕੌਮੀ ਆਜ਼ਾਦੀ ਦਾ ਇੰਨਾ ਵੱਡਾ ਦੁਸ਼ਮਣ ਸਾਡੇ ਭੇਖ ਦੇ ਵਿੱਚ।
ਜੀ ਜੀ
ਸੋ ਇਸੇ ਲਈ ਹੁਣ ਉਹਨਾਂ ਦਾ ਤਾਣ ਲੱਗਾ ਕਿ ਵੀ ਇਹਨਾਂ ਨੂੰ ਵਾਪਸ ਪਾਵਰ 'ਚ ਕਿਵੇਂ ਲਿਆਉਣਾ। ਮਨਵਿੰਦਰ ਸਿੰਘ ਖਾਲਸਾ, ਜਗਜੀਤ ਸਿੰਘ, ਕਰਨੈਲ ਸਿੰਘ, ਇਹ ਫਤਿਹ ਅਰਜ਼ ਕਰਦੇ ਨੇ। ਸੋ ਅਸੀਂ ਇਹਨਾਂ ਸਾਰਿਆਂ ਦਾ ਹੀ ਸ਼ੁਕਰੀਆ ਅਦਾ ਕਰਦੇ।
ਜੀ।
ਇਸ ਦੇ ਨਾਲ ਹੀ ਜੇ ਗੀ ਉਹ ਲਿਖਦੇ ਨੇ, "I believe 10,000 villages had to move from the border because of Modi Badal fear mongering. ਉਦੋਂ ਤੱਕ ਸਟੇਬਿਲਿਟੀ ਦੀ ਫਿਕਰ ਨਹੀਂ ਸੀ।" ਉਹਨਾਂ ਨੇ ਬਿਲਕੁਲ ਠੀਕ ਕਿਹਾ ਕਿ 10,000 ਨਹੀਂ, ਜ਼ਿਆਦਾ ਸਗੋਂ, ਜਦੋਂ ਪਿਛਲੇ ਦਿਨਾਂ 'ਚ ਇਹਨਾਂ ਨੇ ਉੜੀ ਹਮਲੇ ਦੀ ਆੜ ਦੇ ਵਿੱਚ ਬਾਰਡਰਾਂ ਤੋਂ ਉਹਨਾਂ ਨੇ ਲੋਕਾਂ ਨੂੰ ਜਿਹੜੇ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਪਠਾਨਕੋਟ, ਇਹਨਾਂ ਸਾਰਿਆਂ ਤੋਂ, ਜਿਹੜਾ ਚਾਰ ਜ਼ਿਲ੍ਹਿਆਂ ਤੋਂ ਉਹਨਾਂ ਨੂੰ ਲੱਖ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਉਹਨਾਂ ਨੂੰ ਘਰਾਂ ਚੋਂ ਕੱਢ ਕੇ ਔਰ ਰੋਲਿਆ ਉਹਨਾਂ ਨੂੰ ਲਿਆ ਕੇ।
ਜੀ।
ਫਿਰ ਜੇਗੀ ਲਿਖਦੇ ਨੇ, "NRIs made Punjab unstable by just breathing, but the fake surgical strike and call to go on war didn't." ਹਾਂ, ਇਹ ਉਹਨਾਂ ਨੇ ਜਾਇਬ ਕੱਸਿਆ ਕਿ ਵੀ ਆ ਤੁਸੀਂ ਝੂਠੀਆਂ ਸਰਜੀਕਲ ਸਟ੍ਰਾਈਕ ਕੀਤੀਆਂ ਜਾਂ ਲੜਾਈ ਦੇ ਮਾਹੌਲ ਬਣਾਇਆ, ਉਹਨੇ ਨਹੀਂ, ਪਰ ਜਿਹੜੇ ਬਾਹਰੋਂ NRI ਆ ਗਏ ਉਹਨਾਂ ਨੇ Punjab ਦੇ ਵਿੱਚ ਸ਼ਾਂਤੀ ਭੰਗ ਕਰ ਦਿੱਤੀ ਜੋ ਪ੍ਰਚਾਰ ਕਰ ਰਹੇ ਨੇ। ਜਾਨੋ ਜਾਨੋ ਲਿਖਦੇ ਨੇ, "ਨਾਈਸ ਜੌਬ ਜੇਗੀ, they are trying to scare Hindus into voting for." ਬਿਲਕੁਲ ਠੀਕ ਹੈ ਵੀ ਇਹ ਮੈਂ ਨਹੀਂ ਸੀ ਮੈਂਸ਼ਨ ਕੀਤਾ।
ਜੀ।
ਮੌੜ ਵਾਲਾ ਇੱਕ ਪਾਸੇ ਤਾਂ ਉਹਨਾਂ ਨੇ ਸੌਦਾ ਸਾਧ ਦੇ ਪ੍ਰੇਮੀ ਜਿਹੜੇ ਨੇ ਉਹ ਲੈ ਆਂਦੇ, ਨਾਲ ਹਿੰਦੂਆਂ ਨੂੰ ਵੀ ਮੈਸੇਜ ਦੇ ਦਿੱਤਾ ਕਿ ਜੀ ਦੇਖੋ, ਅਦਰਵਾਈਜ਼ ਉਹ ਫੇਰ ਆ ਜਾਣਾ ਜੀ। ਉਹ ਇਹ ਜਿਹੜਾ ਉਹਨਾਂ ਦੀਆਂ ਵੋਟਾਂ ਵੀ ਇਹਦੇ ਨਾਲ ਉਹਨਾਂ ਨੂੰ ਮਿਲਦੀਆਂ ਨੇ। ਰਵਿੰਦਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਿੱਖ ਕੌਮੀ ਘਰ Khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਜਾਫੀ ਸਿੰਘ ਢਿੱਲੋਂ, ਵਾਹਿਗੁਰੂ ਕਿਰਪਾ ਕਰੇ। ਸਰਬਜੀਤ ਸਿੰਘ ਸਰਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਔਰ ਵੀਰ ਜਾਫੀ ਸਿੰਘ ਢਿੱਲੋਂ ਜੀ ਨੇ ਇੱਕ ਨਜ਼ਮ ਲਿਖੀ ਹੈ, ਮੈਂ ਉਹਨੂੰ ਸ਼ੇਅਰ ਕਰ ਲੈਣਾ।
ਜੀ।
ਬੇੜੀ ਲੀਡਰਾਂ ਦੀ ਡੁੱਬ ਕੇ ਵੀ ਪਾਰ ਹੁੰਦੀ ਰਹਿਣੀ ਹੈ, ਪਰ ਤੇਰੀ ਤਾਂ Punjab ਸਦਾ ਹਾਰ ਹੁੰਦੀ ਰਹਿਣੀ ਹੈ।
ਪਾ ਕੇ ਹਿਰਨਾਂ ਦੀ ਖੱਲ ਬਘਿਆੜ ਨਵੇਂ ਆਉਣਗੇ, ਤੇਰੇ ਹੱਕਾਂ ਦੀ ਜ਼ਮੀਨ ਤੇ ਸਿਆੜ ਨਵੇਂ ਪਾਉਣਗੇ। ਤੇਰੀ ਵੱਢਣ ਲਈ ਧੌਣ ਤਿੱਖੀ ਧਾਰ ਹੁੰਦੀ ਰਹਿਣੀ ਏ, ਪਰ ਤੇਰੀ ਤਾਂ Punjab ਸਦਾ ਹਾਰ ਹੁੰਦੀ ਰਹਿਣੀ ਏ। ਬੜੀ ਜ਼ਿੰਦਗੀ ਏ ਔਖੀ, ਕਦੇ ਮੌਤਾਂ ਨਾ ਸੁਖਾਲੀਆਂ, ਪੱਲੇ ਰਹਿ ਗਈਆਂ ਨੇ ਤੇਰੇ ਬਸ ਤੰਗੀਆਂ ਬੇਹਾਲੀਆਂ। ਉਂਝ ਬਚੀ ਖੁਚੀ ਅਣਖ ਉਡਾਰ ਹੁੰਦੀ ਰਹਿਣੀ ਏ, ਪਰ ਤੇਰੀ ਤਾਂ Punjab ਸਦਾ ਹਾਰ ਹੁੰਦੀ ਰਹਿਣੀ ਏ। ਰਾਜ ਭਾਗ ਦੀਆਂ ਪੁੱਤਾਂ ਚੋਂ ਇੱਛਾਵਾਂ ਸਭ ਮੁੱਕੀਆਂ, ਇਹਨਾਂ ਲੀਡਰਾਂ ਦੇ ਦਿਲਾਂ ਚੋਂ ਵਫਾਵਾਂ ਸਭ ਮੁੱਕੀਆਂ। ਤੇਰੇ ਸਿਰ ਦਿੱਲੀ ਸਦਾ ਸਵਾਰ ਹੁੰਦੀ ਰਹਿਣੀ ਏ, ਪਰ ਤੇਰੀ ਤਾਂ Punjab ਸਦਾ ਹਾਰ ਹੁੰਦੀ ਰਹਿਣੀ ਏ। ਅਸੀਂ ਦਿੱਤੀਆਂ ਦੁਹਾਈਆਂ ਪਰ ਸੁਣਦਾ ਨਾ ਕੋਈ, ਨਵੇਂ ਸਿਰਿਓਂ ਵੀ ਸੰਧੂ ਖਾਬ ਬੁਣਦਾ ਨਾ ਕੋਈ। ਲੰਮੀ ਲੱਗਦਾ ਗੱਦਾਰਾਂ ਦੀ ਕਤਾਰ ਹੁੰਦੀ ਰਹਿਣੀ ਏ, ਪਰ ਤੇਰੀ ਤਾਂ Punjab ਸਦਾ ਹਾਰ ਹੁੰਦੀ ਰਹਿਣੀ ਏ। ਨਾਲ ਜੁਗਰਾਜ ਸਿੰਘ, ਮੇਰੇ ਖਿਆਲ ਉਹਨਾਂ ਦੀ ਨਜ਼ਮ ਨੂੰ ਉਹਨਾਂ ਨੇ ਅੱਗੇ ਤੋਰਿਆ।
ਜੀ, ਬਹੁਤ ਵਧੀਆ ਲਿਖਿਆ।
ਹਾਲਾਂ ਬੜੀ ਖੂਬਸੂਰਤ ਹੈ, ਗੱਦਾਰਾਂ ਦੀ ਗੱਲ ਹੈ, ਪਰ ਮੈਂ ਇਸ ਦੇ ਕਨਕਲੂਜਨ ਨਾਲ ਸਹਿਮਤ ਨਹੀਂ ਹੈ। ਮੈਂ ਤਾਂ ਸ਼ਾਹ ਮੁਹੰਮਦ ਦੇ ਕਨਕਲੂਜਨ ਨਾਲ ਸਹਿਮਤ ਹਾਂ, ਜਿਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਸ਼ਾਹ ਮੁਹੰਮਦਾ ਗੱਲ ਤਾਂ ਸੋਈ ਹੋਣੀ ਜਿਹੜੀ ਕਰੇਗਾ ਖਾਲਸਾ ਪੰਥ ਮੀਆਂ। ਕਿ ਅਲਟੀਮੇਟਲੀ ਇਹ ਠੀਕ ਹੈ, ਅੱਜ ਸਾਨੂੰ ਲੱਗਦਾ ਹੈ ਗੱਦਾਰਾਂ ਦੀ ਵੀ ਲੰਬੀ ਲਾਈਨ ਹੈ, ਔਰ ਇਹ ਅੱਜ ਨਹੀਂ ਹੈ। ਮੈਨੂੰ ਯਾਦ ਹੈ ਵੀ 84 ਤੋਂ ਬਾਅਦ ਲੋਕ ਕਵੀ ਪਿਆਰਾ ਸਿੰਘ ਨਿਰਛਲ ਅੰਮ੍ਰਿਤਸਰ ਤੋਂ ਹੁੰਦੇ ਸੀ, ਆਲ india ਰੇਡੀਓ ਤੋਂ ਵੀ ਉਸ ਵੇਲੇ ਕਾਫੀ ਪਪੂਲਰ ਪੋਇਟ ਸੀ, ਪੰਥਕ ਦੀਵਾਨਾਂ 'ਚ ਵੀ ਐਡਰੈਸ ਕਰਦੇ ਸੀ।
ਜੀ।
ਤਾਂ ਉਹਨਾਂ ਨੇ ਇੱਕ ਵਾਰੀ ਇੱਕ ਨਜ਼ਮ ਕਹੀ, ਉਹਦਾ ਇੱਕ ਕਪਲੇਟ ਮੈਨੂੰ ਯਾਦ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਇੱਕ ਨਹੀਂ, ਦੋ ਨਹੀਂ, ਚਾਰ ਡੋਗਰੇ, ਕੌਮ ਵਿੱਚ ਕਈ ਨੇ ਹਜ਼ਾਰ ਡੋਗਰੇ, ਹਰ ਵੱਡੇ ਡੋਗਰੇ ਦਾ ਨਿੱਕਾ ਡੋਗਰਾ, ਹਰ ਨਿੱਕੇ ਡੋਗਰੇ ਦੇ ਕਈ ਯਾਰ ਡੋਗਰੇ। ਹੁਣ ਡੋਗਰਾ ਗੱਦਾਰ ਔਰ ਡੋਗਰਾ ਸਿਨੋਨਿਮਸ ਨੇ, ਇੱਕੋ ਅਰਥਕ ਨੇ।
ਜੀ।
ਸੋ ਉਹਨਾਂ ਨੇ ਇਹ ਯਾਦ ਕਰਾਇਆ ਸੀ ਕਿ ਬਈ ਇਹ ਉੱਤੇ ਤਾਂ ਡੋਗਰੇ ਨੇ, ਥੱਲੇ ਵੀ ਉਹਨਾਂ ਦੇ ਯਾਰਾਂ ਦੇ ਯਾਰ ਡੋਗਰਿਆਂ ਦੇ। ਸੋ ਇਹਨਾਂ ਨੇ ਵੀ ਜਿਹੜਾ ਬਿਲਕੁਲ ਠੀਕ ਕਿਹਾ ਕਿ ਗੱਦਾਰਾਂ ਦੀ ਲੰਬੀ ਫੌਜ ਹੈ, ਪਰ ਮੈਂ ਅਕਸਰ ਇਹ ਕਹਿੰਦਾ ਹਾਂ ਵੀ ਗੱਦਾਰ ਹੋਣੇ ਹੀ ਇਸ ਗੱਲ ਦਾ ਸਬੂਤ ਹੈ ਕਿ ਸਰਦਾਰ ਨੇ।
ਜੀ।
ਜੇ ਸਰਦਾਰ ਨਾ ਹੋਣ ਤੇ ਗੱਦਾਰਾਂ ਨੂੰ ਕੌਣ ਪੁੱਛੇ? ਸੋ ਜ਼ਾਹਰ ਹੈ ਕਿ ਗੱਦਾਰ ਬਣਾਉਣ ਦੀ, ਖਰੀਦਣ ਦੀ, ਖੜੇ ਕਰਨ ਦੀ ਲੋੜ ਇਸ ਲਈ ਪੈਂਦੀ ਹੈ ਕਿ ਸਰਦਾਰਾਂ ਨੂੰ ਕਿਵੇਂ ਜਿਹੜਾ ਹੈ ਉਹ ਥਾਂ ਰੱਖਣਾ ਹੈ ਜਾਂ ਉਹਨਾਂ ਦੀ ਆਵਾਜ਼ ਨੂੰ ਕਿਵੇਂ ਦਬਾਉਣਾ।
ਜੀ।
ਸੋ ਕੋਈ ਗੱਲ ਨਹੀਂ ਹੈ, ਗੱਦਾਰ ਪਹਿਲਾਂ ਵੀ ਰਹੇ ਨੇ, ਪਹਾੜਾ ਸਿੰਘ ਸੀ ਯਾਰ ਫਰੰਗੀਆਂ ਦਾ, ਨਾਲ ਸਿੰਘਾਂ ਦੇ ਉਸ ਦੀ ਸੀ ਗੈਰ ਸਾਲੀ, ਭੱਜ ਕੇ ਜਾਏ ਕੇ ਲਾਟ ਨੂੰ ਖਬਰ ਕੀਤੀ, ਗੱਲ ਜਾਏ ਦੱਸੀ ਸਾਰੀ ਭੇਤ ਵਾਲੀ।
ਜੀ।
ਹੁਣ ਇਹ ਪਹਾੜਾ ਸਿੰਘ ਫਰੀਦਕੋਟੀਆ, ਇਹਦੇ ਬਾਦਲ ਦਾ ਹੀ ਹੋਣਾ ਰਿਸ਼ਤੇਦਾਰ ਕੋਈ ਵਡੇਰਾ ਇਹਦਾ, ਅੰਗਰੇਜ਼ਾਂ ਨੂੰ ਜਾ ਕੇ ਖਬਰ ਕਰਕੇ ਖਾਲਸਾ ਫੌਜ ਨੂੰ ਜਿਹੜੇ ਹਰਾਣ ਦਾ ਕਾਰਨ ਬਣਿਆ ਸੀ, ਸ਼ਾਹ ਮੁਹੰਮਦ ਨੇ ਇਹ ਕਿਹਾ।
ਜੀ।
ਸੋ ਜੇ ਪਹਾੜਾ ਸਿੰਘ ਉਦੋਂ ਵੀ ਰਹੇ, ਅਸੀਂ ਫੇਰ ਬਾਉਂਸ ਬੈਕ ਕੀਤੇ, ਅੰਗਰੇਜ਼ਾਂ ਨੇ ਵੀ ਟਿੱਲ ਲਾ ਲਿਆ ਕਿ ਭਾਈ ਇਹ ਅਲਟੀਮੇਟਲੀ ਜਿਹੜਾ, ਔਰ ਮੈਂ ਕਨਕਲੂਡ ਕਰਾਂ ਫਾਈਨਲ ਅੱਜ ਦੇ ਵਿਚਾਰ ਤੋਂ ਕਿ ਕੀਤਾ ਜ਼ੁਲਮ ਔਰੰਗੇ ਪਰ ਸਰਦਾਰ ਕਦੇ ਵੀ ਮੁੱਕੇ ਨਾ, ਕੀਤਾ ਜ਼ੁਲਮ ਔਰੰਗੇ ਪਰ ਸਰਦਾਰ ਕਦੇ ਵੀ ਮੁੱਕੇ ਨਾ, ਨਾਲ ਪਲੇ ਇਹ ਖੂਨ ਦੇ ਬੂਟੇ ਅਹਿਮਦ ਸ਼ਾਹ ਤੋਂ ਸੁੱਕੇ ਨਾ, ਕਾਫਲੇ ਇਹ ਸਿਰਲੱਥਾਂ ਵਾਲੇ ਅੰਗਰੇਜ਼ਾਂ ਤੋਂ ਵੀ ਰੁਕੇ ਨਾ, ਮੁੱਕਦੀ ਗੱਲ ਕਿ ਅਜੇ ਤੀਕ ਇਹ ਕਿਸੇ ਅੱਗੇ ਵੀ ਝੁਕੇ ਨਾ, ਇਹੋ ਜਿਹਾ ਮਰ ਜੀਵੜਿਆਂ ਨੂੰ ਕੀ ਕਰਨਾ ਇਹਨਾਂ ਸਰਕਾਰਾਂ ਨੇ, ਜਿੰਦ ਧਰਮ ਦੇ ਲੇਖੇ ਲਾਉਣੀ ਸਿੱਖਿਆ ਏ ਸਰਦਾਰਾਂ ਨੇ।
ਜੀ। ਚੁੱਕੇ ਨਾ।
ਸੋ ਅਲਟੀਮੇਟਲੀ ਜਿੱਤ ਪੰਥ ਦੀ ਹੋਏਗੀ।
ਬਹੁਤ ਅੱਛਾ। ਜੀ।
ਸਾਡੇ ਗੁਰੂ ਦੇ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਦੀ ਅਸੀਂ ਅਰਦਾਸ ਕਰਦੇ, ਔਰ ਇਹ ਗੱਦਾਰਾਂ ਦੀ ਲਿਸਟ ਜਿੰਨੀ ਮਰਜ਼ੀ ਲੰਬੀ ਹੋ ਜਾਏ, ਇਹ ਸਮੇਟੇ ਵੀ ਜਾਣਗੇ, ਔਰ ਅਲਟੀਮੇਟਲੀ ਦਰਿਆਏ ਜਮਨਾ ਤੋਂ ਵਾਹਗਾ ਤੱਕ ਇੱਕ ਇੰਡੀਪੈਂਡੈਂਟ ਸੋਵਰਨ ਮੁਲਕ Khalistan ਹੋਂਦ ਚ ਆਏਗਾ। ਇਹ ਇੱਕ ਨਿਸ਼ਚੈਵਾਚਕ ਸੱਚ ਹੈ।
ਜੀ।
ਪਰ ਇਸ ਮਾਹੌਲ ਦੇ ਵਿੱਚ ਜਿਹੜੇ ਅਸੀਂ ਆਪਣੇ ਆਪ ਨੂੰ ਝੰਡਾ ਬਰਦਾਰ ਕਹਾਣ ਵਾਲੇ ਹਾਂ, ਸਾਨੂੰ ਆਪਣਾ ਜਿਹੜਾ ਆਪਟੀਮਿਜ਼ਮ ਹੈ, ਆਪਣੀ ਆਸ ਹੈ, ਉਹਨੂੰ ਨਹੀਂ ਛੱਡਣਾ ਚਾਹੀਦਾ। ਔਰ ਇਹ ਰਿਜ਼ੋਲਵ ਸਾਨੂੰ ਲਗਾਤਾਰ ਆਪਣੇ ਆਪ ਨੂੰ ਐਜ਼ ਏ ਰਿਮਾਈਂਡਰ ਹੋਣਾ ਚਾਹੀਦਾ ਹੈ। ਜਿਹੜੀ ਗੱਲ 20ਵੀਂ ਸਦੀ ਦੇ ਮਹਾਨ ਸਿੱਖ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਯਾਦ ਕਰਵਾਉਂਦੇ ਸੀ, ਖਾਲਸਾ ਜੀ ਸ਼ਹੀਦਾਂ ਦੇ ਖੂਨ ਦਾ ਹੱਕ ਲੈਣੇ, ਤੇ ਸ਼ਹੀਦਾਂ ਦੇ ਖੂਨ ਦਾ ਹੱਕ Khalistan ਦੀ ਪ੍ਰਾਪਤੀ ਨਾਲ ਜੁੜਿਆ ਹੋਇਆ ਹੈ।
ਜੀ।
ਇਸ ਬਾਰੇ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਨਹੀਂ ਹੋਣਾ ਚਾਹੀਦਾ।
ਜੀ ਡਾਕਟਰ ਸਾਹਿਬ, ਬਿਲਕੁਲ।
ਸੋ
ਹੁਣ ਅਸੀਂ ਚਾਹਾਂਗੇ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਹਾਂ, ਟੌਪਿਕ ਤਾਂ ਅਸੀਂ ਵੈਸੇ ਚੁਣਿਆ ਸੀ ਕਿ ਸਾਧਵੀ ਪ੍ਰਗਿਆ ਲੈਟ ਆਫ ਇਨ ਜਿਹੜਾ ਜੋਸ਼ੀ ਕੇਸ, ਇੱਕ ਆਰਐਸਐਸ ਵਰਕਰ ਨੂੰ ਆਪ ਹੀ, ਕਿਉਂਕਿ ਇਹਦਾ ਸਾਥੀ ਸੀ, ਤੇ ਜਦੋਂ ਉਹਨੇ ਕਿਹਾ ਮੈਂ ਭੇਦ ਲੱਗਾ ਦੱਸਣ, ਨੂੰ ਮਰਵਾ ਦਿੱਤਾ। ਉਹੀ ਸਾਧਵੀ ਪ੍ਰਗਿਆ ਜਿਹਨੇ ਮਾਲੇਗਾਂਵ ਬੰਬ ਬਲਾਸਟ ਕਰਵਾਏ ਕਰਨਲ ਪ੍ਰੋਧ ਦੇ ਨਾਲ ਮਿਲ ਕੇ, ਔਰ ਹੁਣ ਮੱਧ ਪ੍ਰਦੇਸ਼ ਦੀ ਉਹਨੂੰ ਅਦਾਲਤ ਨੇ ਵੀ ਮੁਆਫ ਕਰਤਾ, ਅਗਲਾ ਮਾਲੇਗਾਂਵ ਤੋਂ ਮਾਫੀ ਹੋਏਗੀ।
ਜੀ।
ਫਿਰ ਇਹ ਮੋਦੀ ਦੀ ਜਿਹੜੀ ਹੈ ਸਟਾਰ ਪ੍ਰੀਚਰ ਹੋਏਗੀ ਚਾਰ ਚੁਫੇਰੇ, ਜਿਵੇਂ ਉਮਾ ਭਾਰਤੀ ਤੇ ਦੂਸਰੀਆਂ ਉਸ ਕਿਸਮ ਦੀਆਂ ਜਿਹੜੀਆਂ ਉਹ ਸਾਧਵੀਆਂ ਇਹਨਾਂ ਨੇ ਰੱਖੀਆਂ ਹੋਈਆਂ ਨੇ।
ਜੀ।
ਸੋ ਇਹ ਮੈਂ ਹੁਣ ਅੱਜ ਦੇ ਵਿਚਾਰ ਤੇ ਆ ਜਾਂਦਾ।
ਜੀ ਜੀ।
ਪੰਜਵੇਂ ਪਾਤਸ਼ਾਹ ਦਾ ਸ਼ਬਦ ਦੇਵ ਗੰਧਾਰੀ ਰਾਗ ਹੈ, ਮਹੱਲਾ ਪੰਜਵਾਂ।
ਮਨ ਕਹਿ ਅਹੰਕਾਰ ਅਫਾਰਾ, ਦੁਰਗੰਧ ਅਪਵਿੱਤਰ ਅਪਾਵਨ ਭੀਤਰ, ਜੋ ਦੀਸੈ ਸੋ ਛਾਰੈ। ਰਹਾਉ। ਜਿਨ ਕੀਆ ਤਿਸ ਸਿਮਰ ਪ੍ਰਾਣੀ, ਜਿਉ ਪ੍ਰਾਣ ਜਿਨ ਧਾਰੈ, ਤਿਸੈ ਤਿਆਗ ਅਵਰ ਲਪਟਾਵੈ, ਮਰ ਜਨਮੈ ਮੁਗਧ ਗਵਾਰੈ। ਅੰਧ ਗੁੰਗ ਪਿੰਗਲ ਮਤ ਹੀਨਾ, ਪ੍ਰਭ ਰਾਖੋ ਰਾਖਣ ਹਾਰੈ, ਕਰਨ ਕਰਾਵਣ ਹਾਰ ਸਮਰੱਥਾ, ਕਿਆ ਨਾਨਕ ਜੰਤ ਵਿਚਾਰੈ।
ਨਾਨਕ ਜੰਤ ਵਿਚਾਰਾ। ਜੀ।
ਇਸ ਦੇ ਵਿੱਚ ਪੰਜਵੇਂ ਪਾਤਸ਼ਾਹ ਯਾਦ ਕਰਵਾਉਂਦੇ ਨੇ, ਆਪਣੇ ਮਨ ਨੂੰ ਪਹਿਲਾਂ ਐਡਰੈਸ ਕੀਤਾ ਹੈ। ਰਾਦਰ ਇਹ ਸਾਡੇ ਲਈ ਹੈ ਕਿ ਅਸੀਂ ਆਪਣੇ ਮਨ ਨੂੰ ਪੁੱਛਣਾ ਹੈ, ਮਨ ਕਹਿ ਅਹੰਕਾਰ ਅਫਾਰਾ, ਐ ਮੇਰੇ ਮਨ ਕਿਉਂ ਹੰਕਾਰ ਦੇ ਵਿੱਚ ਆਫਰਿਆ ਫਿਰਦੇ, ਕਿਉਂ ਤੇਰੇ ਅੰਦਰ ਹੰਕਾਰ ਦਾ ਅਫਾਰਾ ਹੈ? ਦੁਰਗੰਧ ਅਪਵਿੱਤਰ ਅਪਾਵਨ ਭੀਤਰ, ਜੋ ਦੀਸੈ ਸੋ ਛਾਰੈ। ਤੂੰ ਹੰਕਾਰ ਦੇ ਅੰਦਰ ਭਰਿਆ, ਦੁਰਗੰਧ ਹੁੰਦੀ ਹੈ ਮਾੜੀ, ਫਾਉਲ ਸਮੈਲ, ਕਿ ਤੇਰੇ ਅੰਦਰੋਂ ਮਾੜੀ ਜਿਹੜੀ ਹੈ ਬਦਬੂ ਆਉਂਦੀ ਹੈ, ਅਪਵਿੱਤਰ ਹੈ, ਤੂੰ ਅਨਪਾਇਸ ਹੈ, ਅਪਾਵਨ ਹੈ, ਪਵਿੱਤਰ ਪਾਵਨ ਆਲਮੋਸਟ ਇੱਕੋ ਹੀ ਸਮਰਥਕ ਨੇ।
ਜੀ।
ਭੀਤਰ ਤੇਰੇ ਅੰਦਰ ਇਹ ਬਦਬੂ, ਇਹ ਅਪਵਿੱਤਰਤਾ, ਇਹ ਅਪਾਵਨਤਾ ਕਿਉਂ ਹੈ?
ਜੀ।
ਇੱਕ ਗੱਲ ਸਮਝ, ਜੋ ਦੀਸੈ ਸੋ ਛਾਰਾ, ਕਿ ਜੋ ਕੁਝ ਨਜ਼ਰ ਆ ਰਿਹਾ ਹੈ ਇਹ ਨਾਸਵੰਤ ਹੈ, ਇਹਨੇ ਖਤਮ ਹੋ ਜਾਣਾ ਹੈ, ਇਹ ਰਹਿਣ ਵਾਲਾ ਨਹੀਂ ਹੈ। ਤੇ ਫਿਰ ਕਿਉਂ ਮਨ ਕਹਿ ਅਹੰਕਾਰ ਅਫਾਰਾ, ਫਿਰ ਕਿਹੜੇ ਹੰਕਾਰ ਦੇ ਵਿੱਚ ਤੂੰ ਆਫਰਿਆ ਫਿਰਦਾ? ਜਿਨ ਕੀਆ ਤਿਸ ਸਿਮਰ ਪ੍ਰਾਣੀ, ਜਿਉ ਪ੍ਰਾਨ ਜਿਨ ਧਾਰਾ। ਹੇ ਪ੍ਰਾਣੀ, ਹੇ ਇਨਸਾਨ, ਹੇ ਮਨ, ਜਿਸ ਵਾਹਿਗੁਰੂ ਨੇ ਤੈਨੂੰ ਪੈਦਾ ਕੀਤਾ ਉਹਨੂੰ ਹਮੇਸ਼ਾ ਯਾਦ ਕਰ।
ਜੀ।
ਜਿਹਨੇ ਤੈਨੂੰ ਜੀ ਪ੍ਰਾਣ ਜਿਨ ਧਾਰਾ, ਜਿਹਨੇ ਤੇਰੇ ਅੰਦਰ ਜਾਨ ਰੱਖੀ ਹੈ, ਤੇਰੇ ਅੰਦਰ ਪ੍ਰਾਣ ਨੇ, ਉਸ ਨੂੰ ਯਾਦ ਕਰ। ਤਿਸੈ ਤਿਆਗ ਅਵਰ ਲਪਟਾਵੈ, ਮਰ ਜਨਮੈ ਮੁਗਧ ਗਵਾਰੈ। ਕਿ ਉਸ ਵਾਹਿਗੁਰੂ ਨੇ ਜਿਹਨੇ ਜੀਵਨ ਦਿੱਤਾ, ਜਿਹਨੇ ਪ੍ਰਾਣ ਦਿੱਤੇ, ਜਿਹਨੇ ਜ਼ਿੰਦਗੀ ਦੀਆਂ ਸਾਰੀਆਂ ਨੇਮਤਾਂ ਮਾਣਨ ਲਈ ਦਿੱਤੀਆਂ, ਉਹਨੂੰ ਛੱਡ ਕੇ ਤੇ ਤੂੰ ਦੂਸਰੀਆਂ ਚੀਜ਼ਾਂ ਨਾਲ ਲਿਪਟਿਆ ਹੋਇਆ।
ਜੀ।
ਜਦੋਂ ਅਸੀਂ ਇਹ ਪੜ੍ਹਦੇ ਹਾਂ ਕਿ ਦਾਤ ਪਿਆਰੀ ਵਿਸਰਿਆ ਦਾਤਾਰ ਹੈ, ਜਿਹੜਾ ਦੇਣ ਵਾਲਾ ਦਾਤਾਰ ਹੈ ਉਹ ਭੁੱਲ ਗਿਆ ਤੇ ਜਿਹੜੀ ਉਹਦੀ ਗਿਫਟ ਹੈ, ਉਹਦੀ ਦਾਤ ਹੈ, ਉਸ ਨੂੰ ਚੰਬੜ ਗਏ। ਮਰ ਜਨਮੈ ਮੁਗਧ ਗਵਾਰੈ। ਇਹ ਗੱਲ ਤੇਰਾ ਕਦੇ ਕਲਿਆਣ ਨਹੀਂ ਹੋਣ ਦੇਣਗੀ, ਦੇਗੀ। ਹੇ ਮੂਰਖ, ਮੁਗਧ ਕਹਿੰਦੇ ਨੇ ਮੂਰਖ ਨੂੰ, ਗਵਾਰ, ਹੇ ਗਵਾਰ ਇਲਿਟਰੇਟ, ਉਹ ਅਣਜਾਣ ਮੂਰਖ ਆਦਮੀ, ਤੂੰ ਕਿਸ ਨੂੰ ਚੰਬੜਿਆ ਹੋਇਆ ਜਿਹੜਾ ਜੋ ਦੀਸੈ ਸੋ ਛਾਰੈ, ਜਿਹਨੇ ਅਲਟੀਮੇਟਲੀ ਛਾਰ ਹੋ ਜਾਣਾ, ਸੁਆਹ ਹੋ ਜਾਣਾ।
ਜੀ।
ਅੰਧ ਗੁੰਗ ਪਿੰਗਲ ਮਤ ਹੀਨਾ, ਪ੍ਰਭ ਰਾਖੋ ਰਾਖਣ ਹਾਰੈ, ਕਰਨ ਕਰਾਵਣ ਹਾਰ ਸਮਰੱਥਾ, ਕਿਆ ਨਾਨਕ ਜੰਤ ਵਿਚਾਰੈ। ਹੁਣ ਮਨ ਨੂੰ ਸਮਝਾਉਣ ਤੋਂ ਬਾਅਦ ਫਿਰ ਅਲਟੀਮੇਟਲੀ ਨਿਰੰਕਾਰ ਦੇ ਅੱਗੇ ਆਪਣਾ ਆਪਾ ਸਮਰਪਣ ਕਰਨਾ ਸਾਨੂੰ ਸਿਖਾਇਆ ਗੁਰੂ ਸਾਹਿਬ ਨੇ ਕਿ ਭਾਈ ਅਸੀਂ ਰੱਬ ਨੂੰ ਇਹ ਕਹਿਣਾ ਕਿ ਹੇ ਵਾਹਿਗੁਰੂ, ਮੈਂ ਅੰਨ੍ਹਾ, ਮੈਨੂੰ ਨਜ਼ਰ ਨਹੀਂ ਆਉਂਦਾ।
ਜੀ।
ਇਹ ਮਨ ਦੀਆਂ ਅੱਖਾਂ ਦੀ ਗੱਲ ਹੈ, ਦੁਨਿਆਵੀ ਅੱਖਾਂ ਤਾਂ ਸਾਰਾ ਦਿਨ ਤੱਕਦੀਆਂ ਹੀ ਨੇ, ਪਰ ਇੱਥੇ ਅਸੀਂ ਇਹ ਅੰਧ ਗੁੰਗ, ਹੇ ਵਾਹਿਗੁਰੂ ਮੈਂ ਅੰਨ੍ਹਾ, ਮੈਂ ਗੂੰਗਾ, ਮੈਂ ਪਿੰਗਲਾ, ਪਿੰਗਲਾ ਲੂਲੇ ਨੂੰ ਕਹਿੰਦੇ ਨੇ, ਮੈਂ ਅੰਨ੍ਹਾ, ਮੈਂ ਗੂੰਗਾ, ਮੈਂ ਪਿੰਗਲਾ, ਮਤ ਹੀਨਾ, ਮੈਂ ਬੇਅਕਲ ਹਾਂ।
ਜੀ।
ਪ੍ਰਭ ਰਾਖੋ ਰਾਖਣ ਹਾਰਾ, ਹੇ ਵਾਹਿਗੁਰੂ ਤੁਸੀਂ ਰੱਖਣ ਹਾਰੇ ਹੋ, ਤੁਸੀਂ ਰੱਖਿਆ ਕਰੋ। ਕਰਨ ਕਰਾਵਣ ਹਾਰ ਸਮਰੱਥਾ, ਤੁਸੀਂ ਸਭ ਕੁਝ ਕਰਨ ਕਰਾਵਣ ਵਾਲੇ ਹੋ, ਸਮਰੱਥ ਹੋ, ਹਰ ਚੀਜ਼ ਤੁਸੀਂ ਕਰ ਸਕਦੇ ਹੋ।
ਜੀ।
ਕਿਆ ਨਾਨਕ ਜੰਤ ਵਿਚਾਰ ਹੈ ਕਿ ਮੈਂ ਇੱਕ ਸਧਾਰਨ ਮਨੁੱਖ, ਮੈਂ ਕਿਹਦਾ ਵਿਚਾਰ ਹੈ, ਕਿਹਦਾ ਪਾਣੀ ਹਾਰ ਹੈ।
ਜੰਤ ਵਿਚਾਰਾ।
ਤੁਸੀਂ ਕਰਨ ਕਾਰਨ ਸਮਰੱਥ ਹੋ, ਰੱਖਣ ਹਾਰੇ ਹੋ ਔਰ ਸਾਰਾ ਜੀਵਨ ਤੁਹਾਡਾ ਦਿੱਤਾ ਹੋਇਆ ਹੈ ਔਰ ਤੁਸੀਂ ਮੈਨੂੰ ਆਪ ਹੀ ਬਖਸ਼ੋ ਔਰ ਆਪਣੇ ਲੜ ਲਾਓ।
ਜੀ।
ਇਹ ਸਾਨੂੰ ਜਾਚ ਦੱਸੀ ਹੈ ਪੰਜਵੇਂ ਪਾਤਸ਼ਾਹ ਨੇ ਰੱਬ ਨੂੰ ਰਿਝਾਉਣ ਦੀ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਅਹਿਮ ਇਸ਼ੂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਲੈਂਦੇ ਹਾਂ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।